ਸਿੱਧਾ ਹੁਣ ਬਾਈ ਨਾਲ ਅਸੀਂ ਗੱਲਬਾਤ ਸ਼ੁਰੂ ਕਰਦੇ ਹਾਂ ਸਵਾਗਤ ਹੈ ਬਾਈ ਇੱਕੀ ਟਾਕ ਸ਼ੋਅ ਦੇ ਬਹੁਤ ਧੰਨਵਾਦ ਜੀ ਬਹੁਤ ਕਿਵੇਂ ਹੋ ਗੌਰਵਦੀਪ ਸਿੰਘ ਬਹੁਤ ਵਧੀਆ ਲੱਗ ਰਿਹਾ ਬਹੁਤ ਪਹਿਲੀ ਵਾਰੀ ਆਪਾਂ ਇਦਾਂ ਫਾਰਮਲ ਸਟਰਕਚਰ ਚ ਗੱਲਾਂ ਕਰਨ ਬੈਠੇ ਆ ਬਹੁਤ ਵਧੀਆ ਲੱਗ ਰਿਹਾ ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੁਹਾਡੀਆਂ ਪੋਡਕਾਸਟਾਂ ਤੋਂ ਸਿੱਖੀ ਜਾਂਦੇ ਆ ਤਾਂ ਅੱਜ ਨਾਲ ਗੱਲਾਂ ਕਰਨ ਦਾ ਮੌਕਾ ਇਹ ਥੋੜਾ ਬੁਢਾਪਾ ਨੇ ਪਰ ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਤੁਹਾਨੂੰ ਦੇਖਦਾ ਜਿੰਨਾ ਗਿਆਨ ਤੁਸੀਂ ਚੱਕੀ ਫਿਰਦੇ ਹੋ ਨੀ ਛੋਟੀ ਉਮਰ ਦੇ ਵਿੱਚ ਆਪਣੀ ਕੌਮ ਨੂੰ ਲੈ ਕੇ ਆਪਣੇ ਦੇਸ਼ ਦੀਆਂ ਗੱਲਾਂ ਕਰਦੇ ਹੋ ਮੈਨੂੰ ਪਰਸਨਲੀ ਇਹ ਚੀਜ਼ ਤੇ ਗੱਲ ਕਰਨੀ ਚਾਹੀਦੀ ਆ ਤੇ ਤੁਸੀਂ ਕਰ ਰਹੇ ਹੋ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੁਸੀਂ ਵੀਡੀਓ ਪਾਈ ਜਿਹਦੇ ਵਿੱਚ ਤੁਸੀਂ ਫਾਰਮਰਸ ਨੂੰ ਸਪੋਰਟ ਕਰ ਰਹੇ ਹੋ ਆਲਦੋ ਮੈਂ ਵੀ ਫਾਰਮਰਸ ਦੇ ਹੱਕ ਦੇ ਵਿੱਚ ਆ ਪਰ ਕੁਝ ਗੱਲਾਂ ਜਿਹੜੀਆਂ ਪੂਰਾ ਦੇਸ਼ ਜਾਣਨਾ ਚਾਹੁੰਦਾ ਉਹ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ ਤੁਸੀਂ ਪਹਿਲਾਂ ਦੱਸੋ ਕਿ ਤੁਹਾਡਾ ਬੈਕਗ੍ਰਾਉਂਡ ਫਾਰਮਿੰਗ ਨਾਲ ਕਿਤਨਾ ਕਿਤੇ ਟੱਚ ਕਰਦਾ ਨਹੀਂ ਮੇਰੇ ਓਕੇ ਮੇਰੇ ਫੈਮਿਲੀ ਦੇ ਵਿੱਚ ਦੂਰ ਦੂਰ ਤੱਕ ਮੇਰਾ ਕਿਸੇ ਪਿੰਡ ਨਾਲ ਵਿਆਸਤਾ ਨਹੀਂ ਹੈ ਸਾਰੀ ਫੈਮਿਲੀ ਸ਼ਹਿਰਾਂ ਤੋਂ ਹੈ ਜੀ ਤੁਹਾਨੂੰ ਕੀ ਲੱਗਦਾ ਫਿਰ ਫਾਰਮਿੰਗ ਦਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਸਭ ਤੋਂ ਪਹਿਲਾਂ ਦੱਸੋ ਕਿਉਂ ਚ ਸਭ ਤੋਂ ਪਹਿਲਾਂ ਨਾ ਜਦ 2020 ਆਲਾ ਵੀ ਜਿਹੜਾ 메ਨ ਕਿਸਾਨ ਮੋਰਚਾ ਜਿਹਨੂੰ ਕਿਹਾ ਜਾਂਦਾ ਹੈ ਉਹਦੇ ਨਾਲ ਮੈਂ ਜੁੜਿਆ ਵੀ ਇਸੇ ਕਰਕੇ ਸੀਗਾ ਕਿ ਮੇਰਾ ਨਾ ਕਿਸਾਨੀ ਨਾਲ ਬਹੁਤਾ ਲੈਣਾ ਦੇਣਾ ਕਦੇ ਵੀ ਨਹੀਂ ਸੀ ਤੇ ਨਾ ਮੈਨੂੰ ਨੌਲੇਜ ਸੀ ਐਦਾਂ ਇੱਕ ਦਿਨ ਕਿਉਂਕਿ ਆਪਾਂ ਸਮਾਜ ਚ ਵਿਚਰਦੇ ਆਂ ਤੇ ਯੂਥ ਨਾਲ ਕੰਮ ਕਰਦੇ ਆਂ ਯੂਥ ਸਵਾਲ ਪੁੱਛ ਲੈਂਦਾ ਤੇ ਮੈਨੂੰ ਬੈਠਿਆ 31 ਅਗਸਤ ਦੀ 30 ਅਗਸਤ ਦੀ ਗੱਲ ਹੈ 2020 ਸਵਾਲ ਆਇਆ ਕਿ ਵੀਰੇ ਆ ਨਾ ਕੁਝ ਫਾਰਮ ਬਿੱਲ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਨਾ ਮਾੜਾ ਜਿਹਾ ਦੱਸਿਓ ਰਾਤ 11:00 ਵਜੇ ਸਵਾਲ ਆਇਆ ਤੇ ਮੈਂ ਕਿਹਾ ਭੈਣ ਮੈਨੂੰ ਨਾਲੇ ਪਤਾ ਨਹੀਂ ਵੀ ਮੈਨੂੰ ਥੋੜਾ ਪੜ ਲੈਣ ਦੇ ਤੇ ਮੈਂ ਤੈਨੂੰ ਦੱਸ ਦਿੰਦਾ ਮੈਂ ਰਾਤ ਬਹਿ ਕੇ ਪੜਿਆ ਜਦ ਮੈਂ ਪੜਿਆ ਨਾ ਮੈਨੂੰ ਰਿਅਲਾਈਜ਼ ਹੋਇਆ ਕਿ ਕਿਸਾਨੀ ਦੇ ਉਹ ਜਿਹੜੇ ਤਿੰਨ ਕਿਸਾਨ ਬਿੱਲਾਂ ਦੀ ਗੱਲ ਹੁੰਦੀ ਸੀ ਉਹ ਪੜਿਆ ਮੇਰਾ ਦਿਮਾਗ ਹਿੱਲ ਗਿਆ ਮੈਨੂੰ ਸਮਝ ਆਈ ਵੀ ਯਾਰ ਕਿਸਾਨੀ ਦੀ ਗੱਲ ਕੱਲੀ ਕਿਸਾਨੀ ਦੀ ਹੈ ਹੀ ਨਹੀਂ ਕਿਸਾਨੀ ਦੇ ਉੱਤੇ ਪੂਰਾ ਪੰਜਾਬ ਅਧਾਰਿਤ ਹੈ ਵੇਖਿਆ ਕੱਲਾ ਪੰਜਾਬ ਨਹੀਂ ਪੂਰਾ ਦੇਸ਼ ਆਧਾਰਿਤ ਹੈ ਪੂਰੇ ਦੇਸ਼ ਦਾ ਰੋਟੀ ਪਾਣੀ ਇਕਨੋਮੀ ਰੂਰਲ ਇਕਨੋਮੀ ਕਿਉਂਕਿ ਜਿਹੜੀ ਪਿੰਡਾਂ ਦੀ ਇਕਨੋਮੀ ਆ ਫੈਕਟਰੀਆਂ ਦੇ ਸਿਰ ਤੇ ਨਹੀਂ ਚੱਲਦੀ ਨਾ ਉਹ ਸਰਵਿਸ ਸੈਕਟਰ ਦੇ ਸਿਰ ਤੇ ਨਹੀਂ ਚੱਲਦੀ ਉਹ ਫਾਰਮਿੰਗ ਦੇ ਸਿਰ ਤੇ ਚੱਲਦੀ ਹੈ ਜਿਹੜਾ ਉੱਥੇ ਦੁਕਾਨਦਾਰੀ ਵੀ ਹੈ ਉਹ ਫਾਰਮਿੰਗ ਦੇ ਸਿਰ ਤੇ ਹੁੰਦੀ ਹੈ ਆੜਤੀਏ ਵੀ ਡੀਲ ਕਰਦੇ ਆ ਤਾਂ ਸਮਝ ਆਈ ਵੀ ਯਾਰ ਇਕਨੋਮੀ ਪੂਰੀ ਹਿਲ ਜਾਣੀ ਹੈ ਜੇ ਇਹਨਾਂ ਦੀ ਬੈਕਬੋਨ ਜਿਹੜੀ ਕਿਸਾਨਾਂ ਦੀ ਇੱਕੋ ਹੀ ਬੈਕਬੋਨ ਹੈ ਸਾਡੇ ਦੇਸ਼ ਦੇ ਵਿੱਚ ਉਹ ਹੈ ਗਵਰਨਮੈਂਟ ਸਿਕਿਉਰਿਟੀ ਕਿ ਜੇ ਉਹਨਾਂ ਨਾਲ ਕੋਈ ਖਿਲਵਾੜ ਅੱਜ ਦੀ ਡੇਟ ਤੱਕ ਨਹੀਂ ਕਰ ਪੰਦਾ ਮੰਨ ਲਓ ਹੜ੍ਹ ਵੀ ਆ ਜਾਂਦਾ ਮੰਨ ਲਓ ਪੁਚਾਲ ਵੀ ਆ ਜਾਂਦਾ ਕੁਝ ਵੀ ਹੋ ਜਾਂਦਾ ਫਿਰ ਵੀ ਉਹਨਾਂ ਨੂੰ ਗਾਰੰਟੀ ਹੁੰਦੀ ਹੈ ਵੀ ਮੁਆਵਜ਼ਾ ਮਿਲੇਗਾ ਕਿਉਂਕਿ ਹੁਣ ਫਾੜ ਆ ਗਿਆ ਕਿਸਾਨ ਦੀ ਗਲਤੀ ਨਹੀਂ ਪਰ ਉਹਨਾਂ ਹੁੰਦਾ ਸੀ ਕਿ ਮੁਆਵਜ਼ਾ ਮਿਲੇਗਾ ਜਦ ਇਹਨਾਂ ਨੇ ਪ੍ਰਾਈਵੇਟਾਈਜੇਸ਼ਨ ਦੀ ਗੱਲ ਲਿਆਂਦੀ ਮੋਦੀ ਸਰਕਾਰ ਨੇ ਉਸ ਵੇਲੇ ਸਭ ਤੋਂ ਪਹਿਲਾਂ ਸਮਝ ਆਈ ਵੀ ਜੇ ਇਹ ਬੈਕਬੋਨ ਹਿੱਲ ਗਈ ਜਿਹਦੇ ਵਿੱਚ ਪ੍ਰਾਈਵੇਟ ਕਾਰਪੋਰੇਟ ਐਂਟਰ ਕਰ ਗਿਆ ਤਾਂ ਹੜ੍ਹ ਆ ਗਿਆ ਕੱਲ ਨੂੰ ਫਿਰ ਕਾਰਪੋਰੇਟ ਤਾਂ ਨਹੀਂ ਉਹਦਾ ਜਿੰਮਾ ਚੱਕੂਗਾ ਤੇ ਫਿਰ ਕਿਸਾਨ ਕਿੱਥੇ ਜਾਊਗਾ ਤੇ ਜੇ ਕਿਸਾਨ ਨਹੀਂ ਵਰਕ ਕਰੂਗਾ ਫਿਰ ਇਕਨੋਮੀ ਹਿੱਲੂਗੀ ਤੇ ਜੇ ਇਕਨੋਮੀ ਜਿਹੜੀ ਪਹਿਲਾਂ ਹੀ ਡਾਊਨ ਜਾਂਦੀ ਜਾ ਰਹੀ ਆ ਜੋ ਹਿੱਲ ਗਈ ਅੱਜ ਪੰਜਾਬ ਨੂੰ ਅਸੀਂ ਚੜ੍ਹਦੀ ਕਲਾ ਚ ਇਸੇ ਲਈ ਕਹਿੰਨੇ ਆ ਨਾ ਕਿ ਅਸੀਂ ਸਾਡੇ ਕਿਸਾਨ ਅਮੀਰ ਕਿਸਾਨ ਮੰਨੇ ਜਾਂਦੇ ਆ ਕਿਉਂਕਿ ਉਹਨਾਂ ਨੇ ਮਿਹਨਤ ਕਰਕੇ ਉਸ ਚੀਜ਼ ਨੂੰ ਬਣਾਇਆ ਜਿਹੜੀ ਉਹਨਾਂ ਦੀ ਬੈਕਬੋਨ ਵੀ ਆਪਾਂ ਤੋੜ ਦਿੰਨੇ ਆ ਸਾਡੇ ਕੋਲ ਬਚਿਆ ਕੀ ਤਾਂ ਉਦੋਂ ਆ ਗੱਲ ਸਮਝ ਆਈ ਸੀ ਉਦੋਂ ਮੇਰਾ ਕਿਸਾਨੀ ਨਾਲ ਵਾਹ ਪਿਆ ਉਦੋਂ ਵੀ ਪੂਰੀ ਸਮਝ ਨਹੀਂ ਸੀ ਆਈ ਫਿਰ ਜਦ ਜਾ ਕੇ 27 ਨਵੰਬਰ ਨੂੰ ਬੈਠੇ ਫਿਰ ਸਾਲ ਪੂਰਾ ਕਿਸਾਨ ਮੋਰਚੇ ਤੇ ਬੈਠ ਉੱਥੇ ਬੈਠਿਆ ਬੈਠਿਆ ਮੈਨੂੰ ਇਮੋਸ਼ਨਲੀ ਬੜਾ ਕਨੈਕਟ ਹੋਇਆ ਮੈਨੂੰ ਇਮੋਸ਼ਨਲੀ ਕਨੈਕਟ ਹੋਇਆ ਮੈਂ ਬਾਬਿਆਂ ਤੋਂ ਜੀਣਾ ਸਿੱਖਿਆ ਉੱਥੇ ਜਿਹੜੇ ਸਾਡੇ ਬਜ਼ੁਰਗ ਬੈਠੇ ਨਾ ਮੈਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਸੀ ਵੀਰੇ ਕਿ ਮੈਂ ਪੰਜਾਬ 'ਚ ਵੱਸਦਾ ਸੀ ਪਰ ਮੇਰੇ ਅੰਦਰ ਪੰਜਾਬ ਨਹੀਂ ਸੀ ਵੱਸਦਾ ਕਿਸਾਨ ਮੋਰਚੇ ਤੇ ਬੈਠਿਆ ਮੇਰੇ ਅੰਦਰ ਪੰਜਾਬ ਵੱਸਿਆ ਮੈਨੂੰ ਰੁੱਤਾਂ ਦੀ ਸਮਝ ਆਈ ਮੈਨੂੰ ਬਾਦਸ਼ਾਹ ਦੀ ਸਮਝ ਆਈ ਮੈਨੂੰ ਬੋਲੀਆਂ ਦੀ ਸਮਝ ਆਈ ਮੈਨੂੰ ਮਾਝੇ ਮਾਲਵੇ ਦੁਆਬੇ ਦੇ ਬਿਹੇਵੀਅਰਸ ਕਰੈਕਟਰਿਸਟਿਕ ਦੀ ਸਮਝ ਆਈ ਮੈਨੂੰ ਸਮਝ ਆਇਆ ਕਿ ਕਿਸਾਨ ਦਾ ਇਤਿਹਾਸ ਕੀ ਹੈ ਮੈਨੂੰ ਧਰਮ ਯੁੱਧ ਮੋਰਚੇ ਬਾਰੇ ਸਮਝ ਆਈ ਮੈਨੂੰ ਪੰਜਾਬੀ ਸੂਬੇ ਮੋਰਚੇ ਬਾਰੇ ਸਮਝ ਆਈ ਸਾਰੇ ਪੰਜਾਬ ਦਾ ਇਤਿਹਾਸ ਇੱਕ ਸਾਲ ਚ ਬੈਠੇ ਆ ਪੜਿਆ ਗਿਆ ਤਾਂ ਹੁਣ ਇਹ ਸਮਝ ਆਂਦੀ ਹੈ ਕਿ ਕੋਈ ਵੀ ਜੰਗ ਜਿਹੜੀ ਕਿਸਾਨ ਲੜ ਰਿਹਾ ਹੈ ਕਿਸਾਨ ਨੂੰ ਕੋਈ ਨਹੀਂ ਪਈ ਕੋਈ ਰੌਲਾ ਨਹੀਂ ਹੈ ਯੂਨੀਅਨਾਂ ਦਾ ਭਾਵੇਂ ਲੜਾਈਆਂ ਏਜੰਡੇ ਦੇ ਤਹਿਤ ਕਰਦੀਆਂ ਹੁਣ ਆ ਨਾਰਮਲ ਯੂਥ ਜਾਂ ਨਾਰਮਲ ਕਿਸਾਨ ਦੀ ਕੋਈ ਲੜਾਈ ਪਰਸਨਲ ਹੈ ਹੀ ਨਹੀਂ ਸਿਰਫ ਇੱਕੋ ਹੀ ਲੜਾਈ ਹੈ ਵੀ ਭਾਈ ਸਾਡੀ ਹੋਂਦ ਆ ਜ਼ਮੀਨਾ ਸਾਨੂੰ ਗੁਰੂ ਨਾਨਕ ਸਾਹਿਬ ਤੋਂ ਚਲਦੀਆਂ ਆ ਰਹੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਇਹਨਾਂ ਦਾ مالک ਬਣਾਇਆ ਸੀ ਤੇ ਜੇ ਅੱਜ ਅਸੀਂ ਇਹਦੀ ਰਾਖੀ ਨਹੀਂ ਕਰਦੇ ਮੰਨ ਲਓ ਤੁਸੀਂ ਜਾਂ ਮੈਂ ਵੀ ਮੈਂ ਐਜ਼ ਅ ਸਿੱਖ ਐਜ਼ ਅ ਪੰਜਾਬੀ ਜੇ ਮੈਂ ਜ਼ਮੀਨਾਂ ਦੀ ਰਾਖੀ ਨਹੀਂ ਕਰਦਾ ਤਾਂ ਮੈਂ ਬਾਬਾ ਬੰਦਾ ਸਿੰਘ ਬਹਾਦਰ ਦਾ ਵਫਾਦਾਰ ਨਹੀਂ ਹੋ ਰਿਹਾ ਮੈਂ ਉਸ ਖਾਲਸੇ ਰਾਜ ਨੂੰ ਕਿਤੇ ਨਾ ਕਿਤੇ ਢਾਲਾ ਲਾ ਰਿਹਾ ਕਿ ਯਾਰ ਉਹ ਜ਼ਮੀਨਾਂ ਸਾਨੂੰ ਮਿਲੀਆਂ ਸੀ ਅਸੀਂ ਐਦਾਂ ਹੀ ਕਾਰਪੋਰੇਟ ਦੇ ਹੱਥਾਂ 'ਚ ਫੜਾਤੀ ਬਈ ਕਾਰਪੋਰੇਟ ਦੇ ਅੱਧਰ ਵਿੱਚ ਫੜਾਕਾ ਘੁੰਰ ਰਿਹਾ। ਨੁਕਸਾਨ ਕੀ ਹੈ ਤੁਹਾਨੂੰ ਲੱਗਦਾ ਇਹ ਨਾ ਬਿੱਲਾਂ ਦੇ ਵਿੱਚ ਆਪਾਂ ਕਹਿੰਨੇ ਕਿ ਪੰਜਾਬ ਦੀਆਂ ਜ਼ਮੀਨਾਂ ਨਾ ਵੇਚੋ। ਪਰ ਯੂਥ ਤਾਂ ਬਾਹਰ ਜਾਂਦੇ ਚੱਕਰ ਦੇ ਵਿੱਚ ਜ਼ਮੀਨਾਂ ਰੋਜ਼ ਵੇਚਦੀ ਐ। ਇਹਦੇ ਵਿੱਚ ਕਿਹਦਾ ਕਸੂਰ ਮੰਨਦੇ? ਮੈਂ ਜਿਹੜੀ ਵੇਚਦੀ ਆ ਉਹਦਾ ਤਾਂ ਉਸਦਾ ਹੀ ਕਸੂਰ ਮੰਨਣਾ। ਕਿਉਂਕਿ ਉਹ ਤਾਂ ਬੇਸਿਕ ਮੈਨੂੰ ਲੱਗਦਾ ਕਿ ਸਾਨੂੰ ਮੈਥ ਕਰਨਾ ਭੁੱਲ ਗਿਆ। ਸਾਨੂੰ ਮੈਥਮੈਟਿਕਸ ਦੇ ਨੌਲੇਜ ਭੁੱਲ ਗਿਆ। ਜੇ ਮੈਥ ਕਰਕੇ ਦੇਖਾਂਗੇ ਤਾਂ ਸਮਝ ਆਏਗਾ ਕਿ ਬਾਹਰ ਜਾ ਕੇ ਨੁਕਸਾਨ ਹੀ ਹੋਇਆ। ਹਰ ਬੰਦੇ ਦਾ ਅੱਜ ਤਾਂ ਹੁਣ ਤਾਂ ਯੂਥ ਆਪ ਆ ਕੇ ਕਹੀ ਜਾਂਦਾ ਨਾ ਹੁਣ ਤਾਂ ਤੁਹਾਡੇ ਕੋ ਜੇ ਆਪੇ ਵੇਚ ਕੇ ਜਾ ਰਹੇ ਆ ਤਾਂ ਮੂਰਖ ਆ ਤੇ ਜੇ ਕੋਈ ਸਾਡੇ ਤੋਂ ਹੜਪ ਰਿਆ ਫਿਰ ਅਸੀਂ ਬੁਝਦੇ ਨਾ ਹੜਪ ਕਿਵੇਂ ਸਕਦਾ ਕੋਈ ਜ਼ਮੀਨ ਕਿਸੇ ਤੋਂ ਹੜਪ ਇਦਾਂ ਹੀ ਸਕਦਾ ਨਾ ਕਿ ਡਾਇਰੈਕਟਲੀ ਤੁਹਾਡੇ ਤੋਂ ਕੋਈ ਜ਼ਮੀਨ ਨਹੀਂ ਲੈ ਸਕਦਾ ਪਰ ਜਦ ਕਾਰਪੋਰੇਟ ਡੀਲ ਕਰਨ ਆ ਗਿਆ ਇੱਕ ਬੇਸਿਕ ਜੀ ਗੱਲ ਤੁਹਾਨੂੰ ਮੈਂ ਇਹ ਉਦਾਹਰਣ ਦੇਣਾ ਮੰਨ ਲਓ ਮੇਰਾ ਕੋਈ ਦੁਕਾਨ ਚਲਾਨਾ ਮੈਂ ਮੇਰੀ ਦੁਕਾਨ ਤੇ ਮੈਂ ਮਾਲ ਵੇਚ ਰਿਹਾ ਹੁਣ ਤੱਕ ਨਾਰਮਲ ਪਬਲਿਕ ਨੂੰ ਵੈਲਫੇਅਰ ਨੂੰ ਆਪਣੇ ਮਹੱਲੇ ਦੇ ਕਾਉਂਸਲਰ ਨੂੰ ਠੀਕ ਹੈ ਮਨੋ ਮਾਲ ਮੌਕੇ ਤੇ ਨਹੀਂ ਵਿਕਿਆ ਘਾਟਾ ਵਾਦਾ ਹੋ ਗਿਆ ਉਹੀ ਮੱਲਾ ਜਿਹੜਾ ਮੈਨੂੰ ਮੇਰੇ ਨਾਲ ਮੇਰੇ ਤੋਂ ਮਾਲ ਖਰੀਦਦਾ ਸੀ ਮੈਂ ਉਹ ਨਾਲ ਵਰਤ ਕੇ ਥੋੜਾ ਬੋਤਾ ਉਧਾਰਾ ਲੈ ਕੇ ਇਹ ਵੋ ਆਪਣੀ ਦੁਕਾਨੋ ਕੀ ਚਲਾ ਲੂੰਗਾ ਕਾਉਂਸਲਰ ਤੋਂ ਹੈਲਪ ਲੈ ਲੂੰਗਾ ਕੋਈ ਨੁਕਸਾਨ ਹੋ ਗਿਆ ਹੈ ਨਾ ਕੋਈ ਵੱਡਾ ਮਾਲ ਪਿਆ ਪਿਆ ਖਰਾਬ ਹੋ ਗਿਆ ਮੈਂ ਹੈਲਪ ਲੈ ਲੂੰਗਾ ਹੁਣ ਇਹੋ ਹੀ ਦੁਕਾਨ ਜੇ ਮੈਂ ਚਲਾਉਂਦਾ ਹੋਇਆ ਆਪਣਾ ਮਾਲ ਵੇਚਾਂ ਨੈਸਲੇ ਨੂੰ ਆਪਣਾ ਮਾਲ ਵੇਚਾਂ ਪੈਪਸੀ ਨੂੰ ਆਪਣਾ ਮਾਲ ਵੇਚਾਂ ਜਾ ਕੇ ਮੈਂ ਅਡਾਨੀ ਨੂੰ ਤੇ ਮੈਂ ਰੇਲਾਈਐਂਸ ਕੰਪਨੀ ਨਾਲ ਕਿਵੇਂ ਡੀਲ ਕਰ ਸਕਦਾ